ਮੈਨੂੰ ਡੀਸੀ ਸਾਹਿਬ ਵੱਲੋਂ ਰਿਕਮੈਂਡ ਕੀਤਾ ਗਿਆ ਖੰਨਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਕਲੈਰੀਕਲ ਪੋਸਟ, ਯਾਨੀ ਕਲਰਕ ਦੀ ਨੌਕਰੀ। ਬਟ ਮੈਨੂੰ ਗੌਰਮੈਂਟ ਜੋਬ ਅਜੇ ਪੱਕਿਆਂ 'ਚ ਨਹੀਂ ਮਿਲੀ, ਮੈਨੂੰ ਆਊਟਸੋਰਸ ਰਾਹੀਂ ਇਹਨਾਂ ਨੇ ਭਰਤੀ ਕਰਿਆ। ਸੋ ਆਊਟਸੋਰਸ ਰਾਹੀਂ ਹੁਣ ਇਹ ਨਹੀਂ ਪਤਾ ਕਦ ਪੱਕਾ ਹੋਊਗਾ। ਚੈਨਲ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਨਿਰਪੱਖ ਹੋ ਕੇ ਮੇਰਾ ਸੱਚਾਈ ਨਾਲ ਸਾਥ ਦਿੱਤਾ ਤੇ ਪੂਰੇ ਇੰਡੀਆ, ਪੂਰੇ ਵਰਲਡ ਨੂੰ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋ ਰਿਹਾ।
ਇਹ ਹੱਕ ਹੈ, ਇਹ ਤਰੁਣ ਦਾ ਹੱਕ ਸੀ। ਇੰਟਰਨੈਸ਼ਨਲ ਖਿਡਾਰੀ, ਪੰਜਾਬ ਦਾ, ਹਿੰਦੁਸਤਾਨ ਦਾ ਨਾਮ ਰੋਸ਼ਨ ਕਰਨ ਵਾਲਾ, ਇਸ ਖਿਡਾਰੀ ਦਾ ਜਿਹੜਾ ਰੋਲ ਮਾਡਲ ਹੈ।
PTC News ਦਾ ਇੱਕ ਵੱਡਾ ਖਬਰ ਦਾ ਅਸਰ ਹੋਇਆ, ਕਿਉਂਕਿ ਅਸੀਂ ਕੁਝ ਦਿਨ ਪਹਿਲੇ ਖਬਰ ਚਲਾਈ ਸੀ, ਇੱਕ ਖਿਡਾਰੀ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਬੜੇ ਨਾਟਕੀ ਢੰਗ ਦੇ ਨਾਲ ਇੱਕ ਮੰਗ ਕਰ ਰਿਹਾ ਸੀ ਬੂਟ ਪਾਲਿਸ਼ ਕਰਕੇ ਕਿ ਉਹ ਇੰਟਰਨੈਸ਼ਨਲ ਲੈਵਲ ਤੇ ਕਈ ਮੈਡਲ ਜਿੱਤ ਚੁੱਕਿਆ, ਪਰ ਸਰਕਾਰ ਨੇ ਉਸ ਨੂੰ ਕੋਈ ਵੀ ਮਦਦ ਨਹੀਂ ਕੀਤੀ, ਕਿਉਂਕਿ congress ਦੀ ਸਰਕਾਰ ਵੇਲੇ ਚਾਹੇ aam aadmi party ਦੇ ਜਿਹੜੇ ਆਗੂ ਸੀ, ਜਿਹੜੇ ਲੀਡਰ ਸੀ, ਉਹ ਲਗਾਤਾਰ ਉਸ ਦੇ ਨਾਲ congress ਸਰਕਾਰ ਦੇ ਨਾਲ ਲੜਾਈ ਲੜਦੇ ਸੀ ਪੰਜਾਬ ਦੇ ਵਿੱਚ। ਪਰ ਅੱਜ aam aadmi party ਦੀ ਪੰਜਾਬ ਦੇ ਵਿੱਚ ਸਰਕਾਰ ਹੈ ਔਰ ਇਹੀ ਖਿਡਾਰੀ ਦਾ ਰੋਸ ਸੀ ਕਿ ਉਸ ਵੇਲੇ aam aadmi party ਦੇ ਜਿਹੜੇ ਲੀਡਰ ਉਸ ਦੇ ਨਾਲ ਚੱਲਦੇ ਸੀ, ਪਰ ਉਸ ਤੋਂ ਬਾਅਦ ਹੁਣ ਸਰਕਾਰ ਬਣ ਗਈ, ਉਸ ਤੋਂ ਬਾਅਦ ਸਰਕਾਰ ਨੇ ਵੀ ਉਸ ਦੀ ਸਾਰ ਨਹੀਂ ਲਈ। ਔਰ ਇਹੀ ਉਹ ਖਿਡਾਰੀ ਹੈ ਜਿਸ ਦੀਆਂ ਤਸਵੀਰਾਂ ਅਸੀਂ ਪਿਛਲੇ ਦਿਨਾਂ 'ਚ ਦਿਖਾਈਆਂ ਔਰ ਹੁਣ ਇੱਕ ਆਸ ਦੀ ਕਿਰਨ ਜ਼ਰੂਰ ਜਾਗੀ ਹੈ, ਕਿਉਂਕਿ ਖਬਰ ਦਾ ਇੱਕ ਵੱਡਾ ਅਸਰ ਹੋਇਆ। ਅਸੀਂ ਖਿਡਾਰੀ ਕੋਲ ਹੀ ਪੁੱਛਾਂਗੇ। ਖਬਰ ਚੱਲੀ PTC News ਤੇ, ਅਸੀਂ ਖਬਰ ਚਲਾਈ ਬੜੇ ਪ੍ਰਮੁੱਖਤਾ ਦੇ ਨਾਲ, ਕੀ ਅੱਗੋਂ ਮੈਸੇਜ ਆਇਆ ਕੋਈ ਸਰਕਾਰ ਵੱਲੋਂ? ਮੈਂ ਸੁਣਿਆ ਕੋਈ ਨੌਕਰੀ ਦਿੱਤੀ ਗਈ ਹੈ।
ਮੈਨੂੰ ਸਭ ਤੋਂ ਪਹਿਲਾਂ ਤਾਂ PTC News ਦਾ ਤੇ ਹਰੇਕ ਉਸ ਚੈਨਲ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਨਿਰਪੱਖ ਹੋ ਕੇ ਮੇਰਾ ਸੱਚਾਈ ਨਾਲ ਸਾਥ ਦਿੱਤਾ ਤੇ ਪੂਰੇ ਇੰਡੀਆ, ਪੂਰੇ ਵਰਲਡ ਨੂੰ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋ ਰਿਹਾ। ਔਰ ਦੂਜਾ ਮੈਂ ਗੌਰਵ ਜੀ ਦਾ ਧੰਨਵਾਦ ਕਰਦਾ, ਈਸ਼ਨਪ੍ਰੀਤ ਜੀ ਚੰਡੀਗੜ੍ਹ ਤੋਂ, ਔਰ ਹਰ ਇੱਕ ਉਸ ਦਾ ਜਿਹਨੇ ਮੇਰੀ ਇਸ ਲੜਾਈ 'ਚ ਮੇਰਾ ਸਾਥ ਦਿੱਤਾ। ਦੂਜੀ ਗੱਲ, ਤੁਸੀਂ ਨਿਊਜ਼ਾਂ 'ਤੇ ਚਲਾ ਰਹੇ ਹੋ ਕਿ ਮੈਨੂੰ ਗੌਰਮੈਂਟ ਜੋਬ ਮਿਲ ਗਈ, ਬਟ ਮੈਨੂੰ ਗੌਰਮੈਂਟ ਜੋਬ ਅਜੇ ਪੱਕਿਆਂ 'ਚ ਨਹੀਂ ਮਿਲੀ, ਮੈਨੂੰ ਆਊਟਸੋਰਸ ਰਾਹੀਂ ਇਹਨਾਂ ਨੇ ਭਰਤੀ ਕਰਿਆ। ਸੋ ਆਊਟਸੋਰਸ ਰਾਹੀਂ ਹੁਣ ਇਹ ਨਹੀਂ ਪਤਾ ਕਦ ਪੱਕਾ ਹੋਊਗਾ। ਸੋ ਮੈਂ ਇਹਦੇ ਲਈ ਵੀ ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਇਹਨਾਂ ਨੇ ਰੋਜ਼ਗਾਰ 'ਤੇ ਲਾਤਾ। ਸੋ ਧੰਨਵਾਦ ਕਰਦਾ ADC ਸਾਹਿਬ ਦਾ, DC ma'am ਦਾ ਤੇ ਖੰਨੇ ਹਲਕੇ ਦੇ MLA ਸਾਹਿਬ ਦਾ ਜਿਨ੍ਹਾਂ ਨੇ ਜ਼ੋਰ ਲਾਇਆ, ਤੇ EO ਸਾਹਿਬ ਦਾ।
ਕਿਹੜੇ ਡਿਪਾਰਟਮੈਂਟ 'ਚ ਤੁਹਾਨੂੰ ਇਸ ਵਾਰੀ ਆਊਟਸੋਰਸ ਨੌਕਰੀ ਦਾ ਜਿਹੜੀ ਹੈ ਉਹ ਮਦਦ ਕੀਤੀ ਹੈ ਸਰਕਾਰ ਨੇ?
ਮੈਨੂੰ DC ਸਾਹਿਬ ਵੱਲੋਂ ਰਿਕਮੈਂਡ ਕੀਤਾ ਗਿਆ ਖੰਨਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਕਲੈਰੀਕਲ ਪੋਸਟ, ਯਾਨੀ ਕਲਰਕ ਦੀ ਨੌਕਰੀ ਦੇ।
ਅੱਛਾ, ਕੀ ਲੱਗਦਾ ਕੀ ਹੈ, ਰੋਸ ਜਤਾਇਆ, ਬੂਟ ਪਾਲਿਸ਼ ਕੀਤੇ, ਅਸੀਂ ਖਬਰ ਚਲਾਈ, ਉਸ ਖਬਰ ਦਾ ਹੀ ਇੱਕ ਵੱਡਾ ਅਸਰ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚੀ ਕਿ ਐਡੇ congress ਦੇ ਸਰਕਾਰ ਵੇਲੇ ਕੋਈ ਮਦਦ ਨਹੀਂ ਹੋਈ?
ਜੀ ਬਿਲਕੁਲ, congress ਦੇ ਟਾਈਮ ਮੈਂ ਇਕੱਲਾ ਨਹੀਂ, ਕਈ ਹੋਰ ਪਲੇਅਰ ਵੀ ਸੀਗੇ ਅਸੀਂ ਜਿਨ੍ਹਾਂ ਨੇ ਧਰਨਾ ਲਾਇਆ, ਬਟ ਕਿਤੇ ਨਾ ਕਿਤੇ congress ਪਾਰਟੀ ਨੇ ਸਾਡੀ ਗੁਹਾਰ ਨਹੀਂ ਸੁਣੀ। ਸੋ ਹੁਣ ਅੱਜ ਕਿਤੇ ਨਾ ਕਿਤੇ ਮੈਨੂੰ ਉਮੀਦ ਦੀ ਕਿਰਨ ਨਜ਼ਰ ਆਈ ਹੈ ਕਿ ਇਸੇ ਤਰ੍ਹਾਂ aam aadmi party ਵੀ ਮੇਰੀ ਆਵਾਜ਼ ਸੁਣੂਗੀ ਤੇ ਮੈਨੂੰ ਜਲਦੀ ਪੱਕਿਆਂ ਦੇ ਵਿੱਚ ਕੀਤਾ ਜਾਏਗਾ।
ਪਰ 2.5 ਸਾਲ ਗੁਜ਼ਰ ਗਏ, ਸਰਕਾਰ ਦਾ ਜਿਹੜਾ 2.5 ਸਾਲ ਦਾ ਕਾਰਜਕਾਲ ਦਾ ਟਾਈਮ ਸੀ ਉਹ ਵੀ ਲੰਘ ਗਿਆ। ਉਹ 2.5 ਸਾਲਾਂ ਦੇ ਵਿੱਚ ਤੁਸੀਂ ਰਾਬਤਾ ਬਣਾਉਂਦੇ ਰਹੇ, ਬੜੀ ਦੇਰ ਬਾਅਦ ਸਰਕਾਰ ਨੇ ਸੁਣੀ।
ਚਲੋ, ਕਹਿੰਦੇ ਨੇ ਦੇਰ ਆਏ ਦਰੁਸਤ ਆਏ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਤੇ aam aadmi party ਦੇ ਵਰਕਰਾਂ ਦਾ, ਅਦਰ ਪਾਰਟੀ ਦੇ ਵਰਕਰਾਂ ਦਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ।
ਚਲੋ, ਮੇਰੇ ਨਾਲ ਗੌਰਵ ਸੱਚਾ ਯਾਦਵ ਵੀ ਹੈ, ਲਗਾਤਾਰ ਉਹ ਮੁੱਦੇ ਚੱਕਦੇ ਰਹਿੰਦੇ ਨੇ। ਕੀ ਲੱਗਦਾ ਕੀ ਹੈ ਕਿ ਕਿਉਂਕਿ ਮੀਡੀਆ ਦੇ ਵਿੱਚ ਆ ਕੇ ਤੁਸੀਂ ਮੁੱਦੇ ਚੁੱਕਦੇ ਹੋ, ਅਸੀਂ ਵੀ ਇਹ ਮੁੱਦਾ ਚੁੱਕਿਆ ਤੁਹਾਡੇ ਨਾਲ।
ਮੈਂ ਨਵੀਨ ਜੀ ਗੱਲ ਕਹਿਣਾ ਚਾਹੂੰਗਾ, ਮੈਂ ਹਮੇਸ਼ਾ ਕਹਿੰਦਾ ਕਿ ਕੌਣ ਕਹਿੰਦਾ ਵਾ ਕਿ ਆਵਾਜ਼ ਚੱਕਣ ਦੇ ਨਾਲ, ਅਗਰ ਤੁਸੀਂ ਆਵਾਜ਼ ਚੁੱਕੋ, ਉਹ ਆਵਾਜ਼ ਸੱਚ ਦੀ ਹੋਵੇ, ਹੱਕ ਦੀ ਹੋਵੇ, ਤੇ ਕਿਉਂ ਨਹੀਂ ਸੁਣੀ ਜਾਂਦੀ? ਕੌਣ ਕਹਿੰਦਾ ਵਾ ਕਿ ਜੇ ਤੁਸੀਂ ਕੋਈ ਮੁੱਦਾ ਚੱਕਦੇ ਹੋ ਤਾਂ ਮੁੱਦਾ ਅੰਜਾਮ ਤੱਕ ਨਹੀਂ ਪਹੁੰਚਦਾ? ਲੋਕ ਉਸ ਮੁੱਦਾ ਨੂੰ ਅਧੂਰਾ ਛੱਡ ਦਿੰਦੇ ਆ, ਇਸ ਕਰਕੇ ਉਹ ਅੰਜਾਮ ਤੱਕ ਨਹੀਂ ਪਹੁੰਚਦੀ। ਬੜੀ ਖੁਸ਼ੀ ਹੈ, ਮੈਂ ਵਧਾਈ ਦੇਣਾ ਚਾਹੂੰਗਾ ਪਹਿਲਾਂ ਤਾਂ PTC news channel ਨੂੰ, ਜੀ ਹਾਂ PTC news channel ਨੂੰ, ਕਿਉਂਕਿ ਦੇਖੋ ਮੀਡੀਆ ਇੱਕ ਐਸਾ, ਮੈਂ ਕਹੂੰਗਾ ਕਿ ਅੱਜ ਦੀ ਡੇਟ ਦੇ ਵਿੱਚ ਉਹ ਚੀਜ਼ ਹੈ ਜਿਹੜਾ ਆਵਾਜ਼ ਬੁਲੰਦ ਕਰਦਾ ਹੈ, ਆਵਾਜ਼ ਤੱਕ ਲੈ ਕੇ ਜਾਂਦਾ। Media is the fourth leg of democracy. Media ਹੈ ਤਾਂ ਲੋਕਤੰਤਰ ਜ਼ਿੰਦਾ ਹੈ। ਸੋ ਅੱਜ ਤਰੁਣ ਦੀ, ਮੈਂ ਇਹਨੂੰ ਜਿੱਤ ਜਾਂ ਹਾਰ ਨਹੀਂ ਕਹੂੰਗਾ, ਮੈਂ ਇਹਨੂੰ ਇਹ ਕਹਾਂਗਾ ਕਿ ਇਹ ਇੱਕ ਐਸੀ ਕੋਸ਼ਿਸ਼ ਹੈ ਜਿਹੜੀ ਪੰਜਾਬ ਦੇ ਕਈ ਹੋਰ ਲੱਖਾਂ ਕਰੋੜਾਂ ਨੌਜਵਾਨਾਂ ਲਈ ਇੰਸਪੀਰੇਸ਼ਨ ਬਣੇਗੀ। ਤਰੁਣ ਦਾ ਹੱਕ ਜਿਹੜਾ ਬਣਦਾ ਸੀ, ਇਹ ਹੱਕ ਸੱਚ ਦੀ ਲੜਾਈ ਦੀ ਗੱਲ ਕਰਦੇ ਆ, ਇਹ ਹੱਕ ਹੈ, ਇਹ ਤਰੁਣ ਦਾ ਹੱਕ ਸੀ। ਇੰਟਰਨੈਸ਼ਨਲ ਖਿਡਾਰੀ, ਪੰਜਾਬ ਦਾ, ਹਿੰਦੁਸਤਾਨ ਦਾ ਨਾਮ ਰੋਸ਼ਨ ਕਰਨ ਵਾਲਾ, ਇਸ ਖਿਡਾਰੀ ਦਾ ਜਿਹੜਾ ਰੋਲ ਮਾਡਲ ਹੈ। ਸੋ ਅੱਜ ਤਰੁਣ ਨੂੰ ਚਾਹੇ ਆਊਟਸੋਰਸ ਤੇ ਮੈਂ ਕਹਿੰਦਾ ਨੌਕਰੀ ਦਿੱਤੀ ਗਈ ਹੈ, ਕਾਰਪੋਰੇਸ਼ਨ ਦੇ ਕਲਰਕ ਦਿੱਤੀ ਗਈ ਹੈ, ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਇੱਕ ਉਮੀਦ ਦੀ ਕਿਰਨ ਜਾਗੀ ਹੈ। ਸੋ ਮੈਂ ਇਸ ਚੀਜ਼ ਨੂੰ ਦੇਖ ਕੇ ਮੈਂ ਸੋਚਾਂਗਾ, ਮੇਰੇ ਅੰਦਰ ਇੱਕ ਚੀਜ਼ ਹੋਰ ਵੀ ਉੱਠੇਗੀ ਕਿ ਪੰਜਾਬ ਦੇ ਹੋਰ ਵੀ ਨੌਜਵਾਨ ਤਰੁਣ ਨੂੰ ਦੇਖਦੇ ਹੋਏ ਖੇਡਾਂ ਵੱਲ ਆਉਣਗੇ ਤੇ ਸਰਕਾਰਾਂ ਸਾਥ ਦੇਣ, ਸਰਕਾਰਾਂ ਸਾਥ ਦੇਣ। ਮੈਂ ਧੰਨਵਾਦ ਕਰਨਾ ਚਾਹੂੰਗਾ bhagwant mann ਸਾਹਿਬ ਦਾ, ਧੰਨਵਾਦ ਕਰਨਾ ਚਾਹੂੰਗਾ ਡੀਸੀ ਲੁਧਿਆਣਾ, ਏਡੀਸੀ ਦਾ ਔਰ ਖੰਨਾ ਪ੍ਰਸ਼ਾਸਨ ਦਾ, ਜੀ ਹਾਂ ਖੰਨਾ ਪ੍ਰਸ਼ਾਸਨ ਦਾ ਔਰ ਤਮਾਮ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਤਰੁਣ ਦਾ ਸਾਥ ਦਿੱਤਾ। ਔਰ ਮੈਂ ਫਿਰ ਇੱਕ ਵਾਰੀ ਕਹਾਂਗਾ ਕਿ ਇਹ ਜਿੱਤ ਜੇ ਹਾਰ ਦੀ ਮੈਂ ਗੱਲ ਨਹੀਂ ਕਰਾਂਗਾ, ਇਹਦਾ ਸਿਹਰਾ ਤਰੁਣ ਦੇ ਇਸ ਅੱਜ ਜੋ ਤਰੁਣ ਨੂੰ ਜੋ ਮਿਲਿਆ ਵੈ, ਜੋ ਇਹਨੇ ਅਚੀਵ ਕੀਤਾ ਵੈ, ਉਹਦਾ ਸਾਰਾ ਸਿਹਰਾ ਮੈਂ ਮੀਡੀਆ ਨੂੰ ਦੇਣਾ ਚਾਹਾਂਗਾ, ਸਿਰਫ ਔਰ ਸਿਰਫ ਮੀਡੀਆ ਨੂੰ ਦੇਣਾ ਚਾਹਾਂਗਾ। ਇੱਕ ਵਾਰੀ ਫਿਰ ਮੈਂ PTC news ਨੂੰ ਧੰਨਵਾਦ ਕਰਨਾ ਚਾਹੂੰਗਾ, ਬਹੁਤ ਬਹੁਤ ਧੰਨਵਾਦ।
ਸੋ ਖਬਰ ਦਾ ਇੱਕ ਵੱਡਾ ਅਸਰ ਹੋਇਆ ਔਰ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਤਸਵੀਰਾਂ ਦਿਖਾਈਆਂ ਸੀ, Karan Aujla ਆਏ ਸੀ, ਉਹਨਾਂ ਨੇ ਮਦਦ ਕੀਤੀ ਕਰਨ ਔਜਲੇ ਨੇ।
ਹਾਂਜੀ,
ਉਸ ਤੋਂ ਬਾਅਦ ਤੁਸੀਂ ਫਿਰ ਰੋਸ਼ ਵਜੋਂ ਡੀਸੀ ਦਫ਼ਤਰ ਦੇ ਬਾਹਰ ਆਏ, ਹੁਣ ਸੰਤੁਸ਼ਟ ਹੋ?
ਹੁਣ ਸੰਤੁਸ਼ਟ ਹੈ ਜੀ। ਹੁਣ ਮੈਂ ਆਪਣੀ ਗੇਮ ਨੂੰ ਹੋਰ ਨਿਖਾਰੂੰਗਾ। ਮੈਂ ਆਪਣੇ ਵਰਗੀ ਹੋਰ ਪਲੇਅਰਾਂ ਨੂੰ ਵੀ ਮੋਟਿਵ ਕਰਕੇ ਅੱਗੇ ਲੈ ਕੇ ਆ ਸਕਦਾ, ਜਿਹੜੇ ਅੱਜ ਨਿਰਾਸ਼ਾ ਭਰੀ ਜ਼ਿੰਦਗੀ ਗੁਜ਼ਾਰ ਰਹੇ ਨੇ। ਮੈਂ ਉਹਨਾਂ ਨੂੰ ਹੱਕ ਨਾਲ ਕਹਿ ਸਕਦਾ ਕਿ ਮੇਰੀ ਅੱਜ bhagwant mann ਸਰਕਾਰ ਨੇ ਸੁਣੀ ਹੈ, ਤੁਹਾਡੀ ਵੀ ਸੁਣਨਗੇ। ਤੁਸੀਂ ਨਸ਼ਾ ਪੱਤਾ ਛੱਡੋ ਤੇ ਗਰਾਊਂਡ ਜੁਆਇਨ ਕਰੋ।
ਸੋ ਚਲੋ, ਅਸੀਂ ਹਮੇਸ਼ਾ ਪੀਟੀਸੀ ਨੈਟਵਰਕ ਤੇ ਮੁੱਦੇ ਚੁੱਕਦੇ ਆ, ਉਹਨਾਂ ਨੂੰ ਅੰਜਾਮ ਤੱਕ ਪਹੁੰਚਾਉਂਦੇ ਆ ਔਰ ਲਗਾਤਾਰ ਕਈ ਵਾਰ ਅਸੀਂ ਅਜਿਹੇ ਮੁੱਦੇ ਚੁੱਕੇ ਨੇ ਔਰ PTC News ਦਾ ਇੱਕ ਵੱਡਾ ਅਸਰ ਹੋਇਆ, ਸਰਕਾਰਾਂ ਤੱਕ ਆਵਾਜ਼ ਪਹੁੰਚਦੀ ਹੈ ਔਰ ਸਰਕਾਰ ਤੱਕ ਆਵਾਜ਼ ਪਹੁੰਚਣ ਤੋਂ ਬਾਅਦ ਜਿਹੜੇ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਮਜ਼ਦੂਰ ਜਥੇਬੰਦੀਆਂ ਹੋਣ, ਚਾਹੇ ਉਹ ਸਰਕਾਰੀ ਮੁਲਾਜ਼ਮ ਹੋਣ, ਜਦੋਂ ਹੜਤਾਲ ਤੇ ਜਾਂਦੇ ਨੇ। ਪਰ ਹੁਣ ਇੱਕ ਵਾਰ ਖਿਡਾਰੀ ਜਿਹੜਾ ਪਿਛਲੇ ਕਈ ਸਾਲਾਂ ਤੋਂ ਇਹੀ ਮੰਗ ਕਰ ਰਿਹਾ ਸੀ ਕਿ ਉਹ ਬੇਰੋਜ਼ਗਾਰ ਹੈ, ਉਸਨੇ ਇੰਟਰਨੈਸ਼ਨਲ ਲੈਵਲ ਤੇ ਮੈਡਲ ਜਿੱਤੇ ਨੇ ਔਰ PTC News ਤੇ ਜਦੋਂ ਖਬਰ ਚੱਲੀ ਤਾਂ ਉਸ ਦਾ ਇੱਕ ਵੱਡਾ ਅਸਰ ਹੋਇਆ, ਸਰਕਾਰ ਜਾਗੀ, ਹੁਣ ਆਊਟਸੋਰਸਿੰਗ ਤੇ ਨੌਕਰੀ ਦਿੱਤੀ ਗਈ ਆ ਔਰ ਖਿਡਾਰੀ ਤੇ ਜਿਹੜੇ ਸਮਾਜ ਸੇਵਿਕ ਸੰਸਥਾ ਦੇ ਆਗੂ ਹੈ ਗੌਰਵ ਸੱਚਾ ਯਾਦਵ, ਉਹ ਵੀ PTC News ਦਾ ਧੰਨਵਾਦ ਕਰ ਰਹੇ ਨੇ। ਅਸੀਂ ਹਮੇਸ਼ਾ ਅਜਿਹੇ ਮੁੱਦੇ ਅੱਗੇ ਵੀ ਚੁੱਕਦੇ ਰਹਾਂਗੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.